ਸਰਕਾਰਾਂ ਵੱਲੋਂ ਕਿਸਾਨਾਂ ਨੂੰ ਫਸਲੀ ਚੱਕਰ ਦੇ ਵਿੱਚੋਂ ਨਿਕਲਣ ਦੇ ਲਈ ਲੱਖਾਂ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਹਕੀਕਤ ਇਹ ਦਾਅਵੇ ਖੋਖਲੇ ਵਿਖਾਈ ਦੇ ਰਹੇ ਨੇ, ਜਿਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਨਾਭਾ ਬਲਾਕ ਦੇ ਪਿੰਡ ਅਗੋਲ ਵਿਖੇ, ਜਿੱਥੇ ਵੱਖ-ਵੱਖ ਦੋ ਕਿਸਾਨਾਂ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਤੋਂ ਕਿਨਾਰਾ ਕਰਕੇ ਸਬਜ਼ੀਆਂ ਦੀ ਕਾਸ਼ਤ ਕੀਤੀ ਗਈ ਸੀ, ਪਰ ਸਬਜ਼ੀਆਂ ਦਾ ਭਾਅ ਨਾ ਮਿਲਣ ਕਾਰਨ ਉਹਨਾਂ ਨੂੰ ਲੱਖਾਂ ਰੁਪਇਆਂ ਦਾ ਨੁਕਸਾਨ ਝੱਲਣਾ ਪਿਆ। ਕਿਸਾਨ ਕਰਮ ਸਿੰਘ ਦੇ ਵੱਲੋਂ ਆਪਣੇ ਖੇਤ ਦੇ ਵਿੱਚ ਜਿੱਥੇ ਗੋਭੀ ਦੀ ਕਾਸ਼ਤ ਕੀਤੀ ਗਈ ਸੀ, ਉੱਥੇ ਹੀ ਨਾਲ-ਨਾਲ ਅਮਰੂਦਾਂ ਦੇ ਬੂਟੇ ਵੀ ਲਗਾਏ ਗਏ ਸਨ, ਪਰ ਕਿਸਾਨ ਬੜਾ ਪਰੇਸ਼ਾਨ ਹੈ ਕਿਉਂਕਿ ਜਿਹੜੇ ਬੂਟੇ ਬਾਗਬਾਨੀ ਵਿਭਾਗ ਦੇ ਵੱਲੋਂ ਲਗਵਾਏ ਗਏ ਸੀ, ਉਹ ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਉਹਨਾਂ ਦੀ ਸਾਰ ਨਹੀਂ ਲਈ ਹੈ।
ਮੈਂ ਜੀ ਪਹਿਲਾਂ ਸਰਕਾਰਾਂ ਦੀ ਗੱਲ ਸੁਣ ਕੇ ਵੀ ਝੋਨੇ ਤੇ ਕਣਕ ਦੇ ਚੱਕਰ ਚੋਂ ਨਿਕਲੇ ਕਿਸਾਨ, ਉਹਨਾਂ ਨੂੰ ਦੇਖਦੇ ਹੋਏ ਫਸਲ ਮਿਸ ਕਰਤੀ, ਪੌਦ ਨਹੀਂ ਬੀਜੀ ਕੋਈ।
ਫਸਲ।
ਅੱਗੇ ਬਾਸਮਤੀ ਲਾਉਂਦੇ ਹੁੰਦੇ ਤੇ ਜੀਰੀ ਝੋਨਾ ਕੁਛ ਨਹੀਂ ਲਾਇਆ। ਮੈਂ ਬਾਗ ਲਾਇਆ, ਹਿਸਾਰ ਸਫੈਦਾ ਅਮਰੂਦ ਲਿਆ ਕੇ ਮੈਂ ਆਪਣੇ ਹਾਰਟੀਕਲਚਰ ਤੋਂ ਬਾਗਬਾਨੀ ਵਿਭਾਗ ਤੋਂ ਪਟਿਆਲੇ ਵਾਲਿਆਂ ਨਾਲ ਗੱਲ ਕੀਤੀ। ਉਹਨਾਂ ਨੇ ਜਦ ਸਾਡੇ ਨਾਲ ਗੱਲਾਂ ਤਾਂ ਬਹੁਤ ਕੀਤੀਆਂ ਵੀ ਆ ਕੇ ਅਸੀਂ ਦੇਖਾਂਗੇ, ਲਵਾਵਾਂਗੇ, ਤੁਹਾਨੂੰ ਬੂਟੇ ਦੇਵਾਂਗੇ, ਜਿੰਨਾ ਤੁਹਾਡਾ ਖਰਚਾ ਹੋਊ ਅਸੀਂ ਤੁਹਾਨੂੰ ਸਬਸਿਡੀ ਦੇ ਰੂਪ 'ਚ ਸਾਰੇ ਪੈਸੇ ਵਾਪਸ ਦੇਵਾਂਗੇ। ਜਦੋਂ ਕਿ ਉਦੋਂ ਬਾਅਦ 'ਚ ਜੀ ਸਾਨੂੰ ਲਵਾ ਕੇ ਉਹ ਅਗਸਤ ਦੇ ਪਹਿਲੇ ਹਫਤੇ ਲੱਗਿਆ ਸੀ, ਨਾ ਇਹਨੂੰ ਕੋਈ ਮੁੜ ਕੇ ਦੇਖਣ ਆਇਆ। ਮੈਂ ਯੂਨੀਵਰਸਿਟੀ ਵੀ ਗੱਲ ਕੀਤੀ ਹੈ, ਰੌਣੀ ਫਾਰਮ ਵੀ ਕੀਤੀ ਹੈ, ਨਾਭੇ ਤੇ ਪਟਿਆਲੇ, ਕਦੇ ਕਿਸੇ ਨੇ ਕੋਈ ਸਾਰ ਨਹੀਂ ਲਈ। ਉਦੋਂ ਬਾਅਦ ਚ ਬਚਦੀ ਜਗ੍ਹਾ ਤੇ ਫਿਰ ਮੈਂ ਇਹ ਗੋਭੀ ਲਈ ਮਲੇਰਕੋਟਲੇ ਤੋਂ ਪਨੀਰੀ, ਬੜੇ ਅਗੇਤਾ ਦੇ ਰੂਪ ਦੇ ਵਿੱਚ ਲਾਈ ਸੀ ਅਸੀਂ ਤਾਂ ਉਦੋਂ, ਤੇ 70,000 ਰੁਪਏ ਮੇਰਾ ਖਰਚਾ ਪਨੀਰੀ ਤੇ ਯਾਰ ਲੇਬਰ ਤੇ ਆਇਆ। ਜਦੋਂ ਕੋਈ ਫਸਲ ਬਹੁਤ ਸੋਹਣੀ ਹੋਈ, ਕੋਈ ਭਾਅ ਹੀ ਨਹੀਂ ਮਿਲਿਆ, ਬਿਲਕੁਲ ਰੇਟ ਨਹੀਂ ਹੋਇਆ, ਪੂਰਾ 70,000 ਵਾਪਸ ਮੈਨੂੰ ਹਜੇ ਤੱਕ ਮੁੜਿਆ ਨਹੀਂ। ਫਿਰ ਇਹਦੇ ਵਿੱਚ ਬੂਟਿਆਂ ਦੇ ਵਿੱਚ ਇਹ 20-20 ਫੁੱਟ ਤੇ ਬੂਟਾ ਇੱਕ ਇਹ, ਬਾਕੀ ਦਾ ਫਿਰ ਮੈਂ ਇਹਦੇ ਵਿੱਚ ਅੱਧਾ ਲਸਣ ਲਾਤਾ। ਜਦੋਂ ਕੋਈ 20,000 ਰੁਪਏ ਕੁਆਂਟਲ ਲਸਣ ਆਇਆ, ਮੈਂ 1.5 ਕੁਆਂਟਲ ਲਸਣ ਲਿਆ ਕੇ ਪਾਤਾ ਤੇ ਅੱਧੇ ਇੱਕ ਏਕੜ ਦੇ ਵਿੱਚ ਮੈਂ ਕੋਈ ਛੋਲੇ ਬੀਜ ਲਏ।
ਤੁਹਾਨੂੰ ਐ ਸੀ ਵੀ ਜਿਹੜਾ ਕੁਛ ਨਾ ਕੁਛ ਤਾਂ ਵੀ ਪੱਲੇ ਪਵੇ।
ਮੈਨੂੰ ਇਹ ਸੀ ਵੀ ਬਦਲਾਅ ਵੀ ਆਵੇ ਤੇ ਸਾਡਾ ਕੁਛ ਜ਼ਮੀਨਾਂ ਨੂੰ ਵਧੀਆ ਹੋਵੇ ਤੇ ਪਾਣੀ ਦੀ ਬਚਤ ਹੋਵੇ ਤੇ ਜਿੰਨੀ ਇਨਕਮ ਕਣਕ ਤੇ ਝੋਨੇ ਚੋਂ ਮਿਲਦੀ ਹੈ ਤੇ ਓਨੀ ਉਹ ਮਿਲ ਜਾਵੇ।
ਹਾਂ, ਮੁਨਾਫਾ ਵੱਧ ਹੋਵੇ।
ਤੇ ਬਾਗ ਦਾ ਮੈਨੂੰ ਸ਼ੌਕ ਵੀ ਸੀ, ਸਾਡਾ ਘਰ ਜ਼ਮੀਨ ਦੇ ਵਿੱਚ ਹੈ ਤੇ ਮੈਨੂੰ ਫਰੂਟ ਦਾ ਬਹੁਤ ਵੱਡਾ ਸ਼ੌਕ ਸੀਗਾ ਤੇ ਪੈਦਾ ਕਰਾਂ ਮੈਂ ਅਮਰੂਦ ਦਾ ਪੂਰਾ।
ਜੇ ਸਰਕਾਰ ਨਾਲ ਖੜਦੀ, ਬਾਗਬਾਨੀ ਵਿਭਾਗ ਵਾਲੇ ਨਾ ਖੜਾ ਨਾਲ ਹੁੰਦੇ ਤਾਂ ਫਿਰ ਤੁਹਾਨੂੰ ਵੀ ਖੁਸ਼ੀ ਹੁੰਦੀ।
ਬਹੁਤ ਜ਼ਿਆਦਾ ਖੁਸ਼ੀ ਹੋਣੀ ਤੀ ਸਾਨੂੰ।
ਹਾਂ,
ਸਰਕਾਰ ਦਾ ਤਾਂ ਬਸ ਗੱਲਾਂ ਨੇ, ਪੇਪਰ ਦੇ ਵਿੱਚ, ਟੀਵੀ ਦੇ ਉੱਪਰ ਬਦਲਾਅ ਕਰੋ, ਜਿੰਨੀਆਂ ਮਰਜ਼ੀ ਸੁਣ ਲਓ, ਜਦੋਂ ਕਿ ਗਰਾਊਂਡ ਦੇ ਉੱਪਰ ਉਹਨਾਂ ਦਾ ਕੋਈ ਵੀ ਇੱਕ ਵੀ ਲਫ਼ਜ਼ ਸੱਚ ਨਹੀਂ, ਸਾਰਾ ਹੀ ਝੂਠ ਹੈ। ਕਿਤੋਂ ਵੀ ਪਤਾ ਕਰ ਸਕਦੇ ਹੋ, ਮੇਰੇ ਕਿਸਾਨ ਤਕਰੀਬਨ ਸਾਡੇ ਪਿੰਡ ਦੇ ਆਲੂ ਦੇ ਰੂਪ 'ਚ, ਸੂਰਜਮੁਖੀ, ਇਹ ਵੀਰ ਨੇ ਖੀਰਾ ਲਾਇਆ ਸਾਰਾ, ਕਾਲੇ ਨੂੰ ਸਾਰੇ ਕੰਮ ਕਰਦੇ ਨੇ।
ਬਸ ਕੋਈ ਗੱਲਾਂ ਹੀ ਨੇ, ਕੋਈ ਸਹਿਯੋਗ ਤਾਂ 1 ਰੁਪਈਏ ਦਾ ਵੀ ਨਹੀਂ ਕਿਸੇ ਸਰਕਾਰ ਦਾ।
ਜਿਸ ਤਰ੍ਹਾਂ ਗੋਭੀ ਲਾਈ ਸੀ, ਗੋਭੀ ਜਿਹੜੀ ਹੈਗੀ ਬਾਹਰ ਕੀ ਵਿਕ ਰਹੀ ਹੈਗੀ ਰੇਟ ਦੁਕਾਨਾਂ 'ਤੇ ਤੁਹਾਨੂੰ?
ਇਹ 5 ਤੋਂ 7 ਰੁਪਏ ਕਿਲੋ ਵਿਕਦੀ ਹੈ ਜੀ, ਜਦੋਂ ਕਿ ਇੱਥੇ ਹੀ ਆਪਣੇ ਬਾਹਰ ਚ ਹੋਕਾ ਦੇ ਕੇ ਜਾਂਦੇ ਨੇ ਖਾਰੀ ਵਾਲੇ ਵੇਚਣ ਵਾਲੇ 30 ਰੁਪਏ 35 ਰੁਪਏ ਕਿਲੋ ਉਹ ਬੋਲਦੇ। ਵਿੱਚ ਦਾ ਜਿਹੜਾ ਗੈਬ ਹੈ ਉਹ ਸਾਨੂੰ ਕਿਸਾਨ ਨੂੰ ਸਮਝ ਨਹੀਂ ਆਉਂਦੀ ਕਿੱਥੇ ਹੈ।
ਰੇਟ ਹੀ ਨਹੀਂ ਮਿਲ ਰਿਹਾ ਮੇਨ ਤਾਂ।
ਬਿਲਕੁਲ ਰੇਟ ਨਹੀਂ ਮਿਲਦਾ ਜੀ, 5 ਰੁਪਏ 7 ਰੁਪਏ ਤਾਂ ਲੇਬਰ ਮਸਾਂ ਮਿਲਦੀ ਹੈ ਜੀ।
ਤਾਂ ਹੀ ਤਾਂ ਕਿਸਾਨ ਮੂੰਹ ਨਹੀਂ ਕਰਦਾ ਵੀ ਜਿਹੜਾ ਹੈਗਾ ਫਸਲੀ ਚੱਕਰ 'ਚੋਂ ਕਿਉਂ ਬਾਹਰ ਨਿਕਲੀ।
ਬਿਲਕੁਲ ਜੀ, ਕਿਸਾਨ ਛੱਡ ਰਿਹਾ ਖੇਤੀ ਨੂੰ, ਭੱਜ ਰਿਹਾ ਹੈ। ਇਸੇ ਕਰਕੇ ਕੋਈ ਬਾਹਰ ਦਾ ਸੋਚਦਾ ਜਾਣ ਦਾ ਕਿਤੇ, ਮੇਰੇ ਕੋਲ ਵੀ ਬਾਹਰ ਦੀ ਆਫਰ ਸੀ, ਮੈਂ ਪੂਰਾ ਜ਼ੋਰ ਲਾ ਕੇ ਸੋਚਿਆ ਵੀ ਮੈਂ ਖੇਤੀ ਕਰੂੰਗਾ ਔਰ ਬਦਲਾਅ ਦੀ ਕਰੂੰਗਾ, ਜਦੋਂ ਕੋਈ ਪਰ ਹੈ ਨਹੀਂ, ਕੁਛ ਬਚਦਾ ਨਹੀਂ ਫਸਲ ਦੇ ਵਿੱਚ ਕੁਛ ਵੀ।
ਫਿਰ ਮਨ ਇੱਕ ਵਾਰੀ ਫੇਰ ਬਣਾ ਲਿਆ ਹੋਣਾ ਵੀ ਬਾਹਰ ਹੀ ਠੀਕ ਆ।
ਦੇਖੋ ਬਣਾਉਣੇ ਆ ਹਜੇ, ਸੋਚਦੇ ਆ ਜੇ ਕੋਈ ਸਰਕਾਰ ਦਾ ਮਾੜਾ ਮੋਟਾ ਵੀ ਸਹਿਯੋਗ ਮਿਲ ਜੇ, ਜੇ 100% ਕਹਿੰਦੇ ਨੇ, ਜੇ 10% ਵੀ ਸਹਿਯੋਗ ਕਰਦੇ ਨੇ, ਬਾਕੀ ਤਾਂ ਅਸੀਂ ਆਪ ਮਿਹਨਤ ਕਰਕੇ ਅਸੀਂ ਫਿਰ ਨਹੀਂ ਜਾਵਾਂਗੇ ਬਾਹਰ, ਇੱਥੇ ਰਹਿਣਾ ਚਾਹੁੰਦਾ ਕਿਸਾਨ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਸਾਨੂੰ ਕੋਈ ਜੇ ਕੁਝ ਨਹੀਂ ਦੇਣਾ ਆ ਕੇ ਕੁਛ ਇਹਦੇ ਬਾਰੇ ਉਹ ਡਿਗਰੀਆਂ ਨੇ, ਉਹ ਕੋਈ ਡਾਕਟਰ ਨੇ, ਐਂ ਹੀ ਦੱਸਿਆ ਕਰਨ ਵੀ ਇਹਦੇ ਵਿੱਚੋਂ ਆਹ ਬੂਟੇ ਤੁਹਾਡੇ ਮਰਦੇ ਨੇ। ਮੈਂ ਗਿਆ 3-4 ਵਾਰ ਜਾਇਆ, ਮੈਂ ਕਿਹਾ ਜੀ ਬੂਟੇ ਮਰਦੇ ਨੇ, ਦੁਬਾਰਾ ਬਚਾਉਣ ਵਾਸਤੇ ਕੋਈ ਦੱਸ ਦਿਓ, ਪਰ ਕੋਈ ਦੇਖਣ ਆਇਆ ਨਹੀਂ। ਪਤਾ ਕਰ ਸਕਦੇ ਹੋ ਤੁਸੀਂ ਬਾਗਬਾਨੀ ਵਿਭਾਗ ਤੋਂ ਪਟਿਆਲਿਓਂ, ਮੈਂ ਕਿੰਨੇ ਗੇੜੇ ਲਾਏ ਨੇ ਉਹਨਾਂ ਕੋਲੇ। ਇੱਕ ਵਾਰੀ ਇੱਕ ਬੰਦਾ ਕੋਈ ਨਾਂ ਨਹੀਂ ਮੇਰੇ ਯਾਦ ਆ ਰਿਹਾ ਉਹਦਾ, ਮੈਨੂੰ ਕਹਿੰਦਾ ਇੱਕ ਵਾਰੀ ਫੋਨ ਚੱਕਿਆ ਉਹਨੇ, 10 ਵਾਰੀ ਫੋਨ ਕਰਨ ਤੋਂ ਬਾਅਦ ਕਹਿੰਦਾ ਤੇਰੀ ਕਿਸਮਤ ਚੰਗੀ ਹੈ ਮੈਂ ਤੇਰਾ ਫੋਨ ਚੱਕ ਲਿਆ।
ਅੱਛਾ,
ਬਸ ਇਹੋ ਜਿਹਾ ਉਹਨਾਂ ਦਾ ਰਵੱਈਆ ਹੈ ਕਿਸਾਨਾਂ ਪ੍ਰਤੀ।
ਵਧੀਆ।
ਕਿਤੇ ਦੱਸੋ ਕੋਈ ਦਿਖਦਾ ਨਹੀਂ, ਅਸੀਂ ਸਾਰਾ ਕਰਕੇ ਦੇਖ ਲਿਆ। ਹੁਣ ਸਾਰੀਆਂ ਫਸਲਾਂ ਦੇਖੋ, ਲਸਣ ਵੀ ਹੈ, ਛੋਲੇ ਵੀ ਨੇ, ਗੋਭੀ ਵੀ ਹੈ, ਬਾਗ ਵੀ ਲਾਇਆ ਹੋਇਆ ਆਪਣਾ।
ਤੁਸੀਂ ਫਸਲੀ ਚੱਕਰ ਚੋਂ ਨਿਕਲਣ ਵਾਸਤੇ ਤੁਸੀਂ ਅਮਰੂਦ ਜਾਂ ਗੋਭੀ ਬੀਜੀ ਆ, ਠੀਕ ਆ ਜੀ। ਜੇ ਇੱਥੇ ਝੋਨਾ ਹੁੰਦਾ ਤਾਂ ਕਿੰਨਾ ਮਿਲਣਾ ਸੀ ਲਾਭ ਤੁਹਾਨੂੰ?
ਮੈਂ ਬਾਸਮਤੀ ਅੱਗੇ ਲਾਉਂਦਾ ਸੀ, 3.5 ਲੱਖ ਰੁਪਏ ਦਾ ਹੁੰਦਾ ਜੀ ਇਹ 3 ਏਕੜ ਚੋਂ, ਪਰ ਜਦੋਂ ਕਿ ਇਸ ਤਾਂ 70,000 ਦੀ ਪਨੀਰੀ ਲਾਈ, ਉਹ ਵੀ 70,000 ਵਾਪਸ ਹਜੇ ਆਇਆ ਨਹੀਂ ਸਾਡਾ।
ਅੱਛਾ, ਤੇ ਹੁਣ ਕਿੰਨਾ ਕੁ?
ਨਾਲੇ ਇੰਨੀ ਮਿਹਨਤ ਕਰੀ ਹੈ ਦਿਨ ਰਾਤ ਤੋੜਨ ਦਾ, ਸਮਾਰਨ ਦਾ, ਲਿਫਾਫੇ ਭਰ ਕੇ ਤੋਲ ਕੇ ਮੰਡੀ ਪਹੁੰਚਾ ਕੇ ਆਉਂਦੇ ਹਾਂ ਨਾਭੇ ਰੋਜ਼। ਪੰਜਾਬ ਫਰੂਟ ਦੇ ਤੁਸੀਂ ਪਤਾ ਕਰ ਸਕਦੇ ਹੋ ਨਾਭੇ ਜਿਹਦੇ ਵੇਚ ਕੇ ਆਉਂਦੇ ਆ, ਪਰ ਕੁਝ ਮਿਲਦਾ ਨਹੀਂ ਹੈਗਾ।
ਇਹ 3 ਏਕੜ ਨੇ ਜੀ।
ਕੀ ਭਾਅ ਮਿਲ ਰਿਹਾ ਹੁਣ 3 ਏਕੜ 'ਚ ਤੁਸੀਂ ਮਿਹਨਤ ਤਾਂ ਕੀਤੀ ਹੈ?
ਮਿਹਨਤ ਤਾਂ ਬਹੁਤ ਕਰੀ, ਭਾਅ ਨਹੀਂ ਕੁਛ ਮਿਲ ਰਿਹਾ ਜੀ। ਭਾਅ ਤਾਂ ਹੁਣ 6 ਤੋਂ 7 ਰੁਪਈਏ ਕਿਲੋ ਵਿਕ ਰਿਹਾ ਜੀ।
ਅੱਛਾ ਜੀ।
ਹਾਂ ਜੀ।
ਤੇ ਦੁਕਾਨ 'ਤੇ ਬਾਜ਼ਾਰ 'ਚ ਕਿੰਨੇ ਰੁਪਏ ਵਿਕਦਾ?
ਬਾਜ਼ਾਰ 'ਚ ਤਾਂ 20-25 ਵਿਕਦਾ ਜੀ, 25-30 ਵੀ ਲਾ ਦਿੰਦੇ ਨੇ ਜੀ।
ਅੱਛਾ, ਤੇ ਕਿੰਨਾ ਖਰਚਾ ਆਇਆ ਟੋਟਲ?
ਹਾਂ ਜੀ। ਖਰਚ ਤਾਂ ਉਹਦੇ ਕਿੱਲੇ 'ਤੇ ਆਉਂਦਾ ਜੀ 35,000 ਦੇ ਲਵੇ।
ਅੱਛਾ।
ਹਾਂ ਜੀ, ਸੀਡ ਵੀ ਪਾਉਣੀ ਹੈ ਜੀ, ਬੀਜ ਆਉਂਦਾ ਜੀ 12,000 ਰੁਪਏ ਵੀ ਕਿਲੋ ਜੀ।
ਲੇਬਰ।
ਲੇਬਰ ਜੀ। ਹਾਂ ਜੀ।
ਤੇ ਫਿਰ ਬਿਮਾਰੀ ਵਿੱਚ ਲੱਗਦੀ ਹੈਗੀ।
ਸਪਰੇਹਾਂ ਦਾ ਕਰਨੀ ਪੈਂਦੀ, ਬਿਮਾਰੀ ਵਿੱਚ ਲੱਗਦੀ।
ਬੀਜ
ਹਾਂ ਜੀ, ਬੀਜ ਬਹੁਤ ਮਹਿੰਗਾ ਜੀ, ਹੁਣ ਮਿਹਨਤ ਨਹੀਂ ਮਿਲ ਨਹੀਂ ਰਹੀ।
ਤੁਸੀਂ ਤਾਂ 3 ਏਕੜ 'ਚ ਤਾਂ ਬੀਜਿਆ ਸੀ ਵੀ ਜਿਹੜਾ ਦਿਨੋਂ ਦਿਨ ਪਾਣੀ ਜਿਹੜਾ ਨੀਚੇ ਗਿਰਦਾ ਜਾ ਰਿਹਾ ਮਿਆਰ ਹਾਂ ਪਾਣੀ ਦਾ, ਤੇ ਝੋਨਾ ਲਾਉਣਾ ਸੀ, ਝੋਨੇ ਨੂੰ ਛੱਡ ਕੇ ਤੁਸੀਂ।
ਹਾਂ ਜੀ। ਝੋਨਾ ਛੱਡ ਕੇ ਜੀ ਪੇਠਾ ਲਾਇਆ ਜੀ। ਹਾਂ ਜੀ।
ਪਰ ਰੇਟ ਮਿਲ ਨਹੀਂ ਰਿਹਾ।
ਰੇਟ ਮਿਲ ਨਹੀਂ ਰਿਹਾ ਜੀ।
ਫਿਰ ਹੁਣ ਅੱਗੇ ਤੋਂ ਫਿਰ ਹੁਣ ਕੀ ਤਿਆਰੀ ਕੀਤੀ ਹੈ ਫਿਰ ਹੁਣ ਤੁਸੀਂ ਵੀ?
ਤਿਆਰੀ ਕੀ ਹੈ ਜੀ, ਹੁਣ ਅੱਗੇ ਤੋਂ ਝੋਨਾ ਲਾਇਆ ਕਰਾਂਗੇ ਜੀ। ਹਾਂ ਜੀ।
ਫਿਰ ਸਬਜ਼ੀਆਂ ਤੇ ਕਾਹਨੂੰ ਉਹ ਕਰਾਂਗੇ ਜੀ।
ਕੀ ਲੱਗਦਾ ਸਰਕਾਰਾਂ ਨੂੰ ਵੀ ਮੁੱਲ ਤੈਅ ਕਰਨਾ ਚਾਹੀਦਾ ਇਸ ਦੇ?
ਮੁੱਲ ਇਹਦਾ ਕੁਛ ਤਾਂ ਚਾਹੀਦਾ ਜੀ, ਰੇਟ ਤੈਅ ਕਰਨਾ ਚਾਹੀਦਾ ਜੀ ਵੀ ਇੰਨੇ ਨੂੰ ਵਿਕੂਗੀ ਇਹ, ਕੁਛ ਤਾਂ ਕਿਸਾਨਾਂ ਨੂੰ ਬਚੇ ਜੀ। ਹੁਣ ਪੱਲਿਓਂ ਪਾ ਕੇ ਜੀ ਉਹਨਾਂ ਜਿੰਨਾ ਖਰਚਾ ਕਰੇ ਓਨਾ ਮਿਲ ਨਹੀਂ ਰਿਹਾ।
ਜਿਵੇਂ ਤੁਸੀਂ ਕਹਿ ਰਹੇ ਹੋ ਇੱਥੇ 6-700 ਰੁਪਏ ਕਿਲੋ ਚੱਕਦੇ ਨੇ, ਬਾਜ਼ਾਰ 'ਚ ਉਹੀ 30 ਰੁਪਏ ਕਿਲੋ ਹੋ ਜਾਂਦਾ, ਇਹ 22-23 ਰੁਪਏ ਫਿਰ ਕਿੱਥੇ ਜਾਂਦੇ ਨੇ?
ਹਾਂ ਜੀ, 30 ਰੁਪਏ ਕਿੱਲੋ। ਹਾਂ ਜੀ, ਇਹ ਪਤਾ ਨਹੀਂ ਕਿੱਥੇ ਜਾਂਦਾ ਜੀ।
ਹੂੰ।
ਹਾਂ ਜੀ, ਕਈ ਵਾਰ ਤਾਂ ਮੰਡੀ 'ਚ ਪਿਆ ਰਹਿੰਦਾ, ਦੋ ਦੋ ਦਿਨ ਪਿਆ ਰਹਿੰਦਾ, ਵਿਕਦਾ ਵੀ ਨਹੀਂ।
ਹੂੰ।
ਹਾਂ ਜੀ।
ਤੇ ਹੋਰ ਕਿਸ ਚੀਜ਼ ਦੀ ਕਾਸ਼ਤ ਕਰਦੇ ਤੁਸੀਂ ਇਸ ਤੋਂ ਇਲਾਵਾ?
ਇਸ ਤੋਂ ਸਬਜ਼ੀਆਂ ਪੇਠਾ ਵੀ ਲਾਇਆ ਜੀ, ਖੀਰਾ ਵੀ ਲਾਇਆ ਤੀ, ਮਟਰ, ਮਿਰਚ ਸਾਰਾ ਕੁਛ ਲਾਉਣਾ ਜੀ। ਹੁਣ 3 ਕਿੱਲੇ ਮਟਰ ਦੇ ਨੇ, ਆਲੂ ਆ ਜੀ।
ਹੂੰ ਹੂੰ ਹੂੰ।
ਹਾਂ ਜੀ, ਆਲੂ ਦੇ 30 ਕਿੱਲੇ ਆਲੂ ਹੁੰਦੇ ਨੇ, 35।
ਜ਼ਿਆਦਾਤਰ ਤੁਸੀਂ ਖੇਤੀ ਸਬਜ਼ੀਆਂ ਦੀ ਕਰਦੇ ਹੋ,
ਸਬਜ਼ੀ ਦੀ ਕਰਦੇ ਹਾਂ ਜੀ।
ਕਣਕ ਛੱਡਤੀ ਜਮਾ।
ਪਰ ਫਾਇਦਾ ਕੋਈ ਨਹੀਂ, ਫਾਇਦਾ ਕੋਈ ਨਹੀਂ ਨਿਕਲਿਆ।
ਹਾਂ ਜੀ, ਫਾਇਦਾ ਕੋਈ ਨਿਕਲ ਨਹੀਂ ਰਿਹਾ ਜੀ।
ਹੂੰ।
ਐਂ ਹੁੰਦਾ ਵੀ ਚੱਲ ਮੂਹਰੇ ਫੇਰ ਉਹ ਕੁਛ ਨਾ ਕੁਛ ਮਿਲੂਗਾ ਜੀ, ਬਸ ਉਹੀ ਕੰਮ ਫੇਰ ਹੋ ਜਾਂਦਾ ਜੀ। ਹਾਂਜੀ, ਘਾਟੇ ਜ਼ਿਆਦਾ ਜਾਂਦਾ ਜੀ।
ਤੇ ਜ਼ਿਆਦਾ ਤੁਹਾਡਾ ਤਾਂ ਹੀ ਕਿਸਾਨ ਜਿਹੜਾ ਹੈਗਾ ਮੂੰਹ ਮੋੜ ਕੇ ਫਿਰ ਦੁਬਾਰੇ ਝੋਨੇ 'ਤੇ ਆ ਜਾਂਦਾ।
ਹਾਂ ਜੀ, ਫਿਰ ਦੁਬਾਰੇ ਝੋਨੇ ਤੇ ਉਹਦੇ ਕਣਕ ਤੇ ਆਊ ਜੀ।
ਮੇਰਾ ਨਾਮ ਪੂਰਨ ਸਿੰਘ ਜੀ।
ਪੂਰਨ ਸਿੰਘ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਵੱਲੋਂ ਜੋ ਇੱਥੇ ਸਬਜ਼ੀ ਬੀਜੀ ਗਈ ਸੀ ਤੇ ਬਾਗ ਵੀ ਲਗਾਇਆ ਗਿਆ ਗਾ, ਕਿੰਨਾ ਕੁ ਲੋਸ ਹੋਇਆ, ਤੁਹਾਡਾ ਕੀ ਮਨ ਸੀ?
ਪਹਿਲਾਂ ਮਨ ਹੈਗਾ ਤੇ ਵੀ ਜ਼ਰੂਰ ਕਰਕੇ ਦੇਖਾਂਗੇ, ਹੁਣ ਨਹੀਂ ਮਨ ਮੰਨਦਾ, ਹੁਣ ਤਾਂ ਡਰ ਲੱਗਣ ਲੱਗ ਗਿਆ ਵੀ ਇਹ ਚੀਜ਼ ਨਹੀਂ ਵਧੀਆ ਸਬਜ਼ੀ ਭਾਜੀ ਵਾਲੀ, ਵੀ ਇਹ ਤਾਂ ਇਹ 'ਚ ਘਾਟਾ ਹੀ ਘਾਟਾ, ਕੋਈ ਫਾਇਦਾ ਨਹੀਂ ਹੈਗਾ।
ਹੂੰ। ਹੂੰ।
ਬਾਗ 'ਚ ਵੀ ਕੋਈ ਫਾਇਦਾ ਨਹੀਂ ਲੱਗਿਆ।
ਅੱਛਾ।
ਹਾਂ, ਬੂਟੇ ਵੀ ਡਾਊਨ ਜੀ ਸਿਹਤ ਦੇ ਦਿੱਤੇ ਨੇ ਉਹਨਾਂ ਨੇ, ਵਧੀਆ ਸਿਹਤਮੰਦ ਬੂਟੇ ਨਹੀਂ ਦਿੱਤੇ ਹੈਗੇ।
ਅੱਛਾ।
ਹਾਂ, ਤੁਹਾਡੇ ਸਾਹਮਣੇ ਹੀ ਨੇ।
ਨਾ ਇੱਥੇ ਕੋਈ ਆਇਆ ਫਿਰ?
ਨਾ, ਕੋਈ ਨਹੀਂ ਆਇਆ ਇੱਥੇ ਦੇਖਣ ਦੁੱਖਣ।
ਪਹਿਲਾਂ ਕੀ ਮਨ ਬਣਾਇਆ ਤੁਹਾਨੂੰ?
ਪਹਿਲਾਂ ਮਨ ਤੇ ਵੀ ਆਪਾਂ ਬਾਗ ਲਾਵਾਂਗੇ।
ਅੱਛਾ।
ਹਾਂ ਜੀ, ਹੁਣ ਨਹੀਂ ਮਨ ਮੰਨਦਾ ਜਮਾਂ ਵੀ।
ਅੱਛਾ।
ਹਾਂ, ਨਾ ਸਬਜ਼ੀ ਨੂੰ ਮਨ ਮੰਨਦਾ ਵੀ ਇਹ ਝੋਨਾ ਹੀ ਠੀਕ ਆ, ਕਣਕ ਝੋਨਾ ਹੀ।
ਕੀ ਲੱਗਦਾ ਸਰਕਾਰਾਂ ਤਾਂ ਵੱਡੇ ਵੱਡੇ ਦਾਅਵੇ ਕਰਦੇ ਨੇ, ਪਰ ਗਰਾਊਂਡ ਲੈਵਲ 'ਤੇ ਦੇਖੋ ਜਾ ਕੇ ਤੇ ਕਿਸਾਨ ਦੁਖੀ ਨੇ।
ਪੂਰੇ ਦੁਖੀ ਨੇ ਜੀ, ਤਾਂ ਹੀ ਬਾਹਰ ਨੂੰ ਭੱਜਦੇ ਨੇ ਬੱਚੇ।
ਹੂੰ।
ਹੁਣ ਸਾਡੇ ਬੱਚੇ ਕਿੱਥੇ ਮੰਨਦੇ ਨੇ ਖੇਤੀ ਕਰਨ ਨੂੰ ਮੂਹਰੇ ਵਾਸਤੇ? ਅਗਲਾ ਕਹਿੰਦਾ ਬਾਹਰ ਚੱਲਾਂਗੇ, ਕਹਿੰਦਾ ਡੈਡੀ ਉਹਨਾਂ ਬਥੇਰਾ ਚਿਰ ਕਰ ਲਈ, ਕੀ ਕੱਢਿਆ ਉਹਨੇ।
ਹੂੰ। ਹੂੰ।